ਹਾਂਜੀ, ਕੀ ਹਾਲ ਚਾਲ, ਸਵਾਗਤ ਹੈ ਸਾਰਿਆਂ ਦਾ ਆਪਣੇ ਹੋਰ ਨਵੀਂ ਵੀਡੀਓ ਵਿੱਚ। ਤੇ ਕਹਿੰਦੇ ਅੱਜ ਸ਼ਾਇਦ ਜਾਈਏ ਰਾਜਾ ਸਾਹਿਬ, ਹਰਮਨ ਹੋਣੀ ਸਾਰੇ ਆਣੇ ਤਰਨ ਉਹਨਾਂ ਨੇ। ਦੇਖਦੇ ਆ ਰਾਜਾ ਸਾਹਿਬ ਚੱਲਦੇ, ਪਹਿਲਾਂ ਚੱਲਦੇ ਆਪਣਾ ਮੋਟਰ ਲੈਣ, ਠੀਕ ਹੋਣਾ ਦਿੱਤਾ ਥੋੜ੍ਹਾ ਸਟਾਰਟ ਨਹੀਂ ਹੁੰਦਾ ਸੀਗਾ। ਦੇਖਦੇ ਆ, ਚੱਲਦੇ ਆ। ਤੇ ਹਾਂਜੀ ਬਾਬੇ, ਉਹ ਘਰੇ ਆ ਗਏ ਸੀਗੇ ਤੇ ਹਰਮਨ ਹੋਣੀ ਆਉਗੇ ਤਿੰਨ ਕੁ ਸਾਢੇ ਤਿੰਨ ਵਜੇ, ਕਹਿੰਦਾ ਸੀ ਚੱਲਾਂਗੇ। ਉਹਨਾਂ ਨੂੰ ਆਉਂਦੇ ਆ, ਫਿਰ ਦੇਖਦੇ ਆ, ਚੱਲਦੇ ਆ ਰਾਜਾ ਸਾਹਿਬ ਨੂੰ। ਬਾਕੀ ਮੈਂ ਹੁਸ਼ਿਆਰਪੁਰ ਦਾ ਆਪਾਂ ਆ ਗਏ ਸੀਗੇ, ਗਰਮੀ ਬੜੀ ਹੈ ਯਾਰ ਇੱਕ ਤਾਂ, ਬਾਕੀ ਦੇਖਦੇ ਆ। ਚਲੋ ਜੀ ਆ ਗਏ ਆ, ਚੱਲੇ ਕਹਿੰਦੇ। ਤੇ ਹਾਂਜੀ ਹਰਮਨ ਹੋਣੀ ਆ ਗਏ ਸੀਗੇ, ਬਾਕੀ ਤਿੰਨ ਚਾਰ ਮੁੰਡੇ ਹੋਰ ਆ, ਉਹਨਾਂ ਨੂੰ ਚੱਕਦੇ ਆ, ਫਿਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਬਾਕੀ। ਲਓ ਆ ਗਏ ਸਾਰੇ ਜਣੇ, ਲਾ ਦੇ।
ਖੰਡੂ ਡਾਉਨ ਆ ਗਿਆ, ਖੰਡੂ ਡਾਉਨ ਮੋਟਰ ਲੈ ਗਈ ਮੂਹਰੇ, ਖੰਡੂ ਡਾਉਨ ਡਰਾਈਵਰ ਬਣਾਇਆ ਖੰਡੂ ਡਾਉਨ।
ਲਓ ਜੀ ਪਹੁੰਚ ਚੁੱਕੇ ਕਿ
ਸੋਹਣਾ ਪਤਾ ਕੀ ਹੋਇਆ ਸੀ?
ਟਾਇਰ ਤਿੰਨਾਂ ਦੇ ਇੱਕੋ ਜਿਹਾ ਹੀ ਹੈ ਨਾ।
ਤਿੰਨਾਂ ਦੇ ਮੁੰਡੇ ਸੀ ਉਹਨਾਂ ਨੂੰ ਕੁੜੀ ਜਿਹੜੀ ਮਾਰ ਨਹੀਂ ਸੀ, ਉਹੀ ਛੱਪੜ ਜਿਹੜਾ ਉਧਰੋਂ ਜਾਂਦੇ ਪਏ।
ਇਹ ਭਾਜੀ ਖੰਡੂ ਡਾਊਨ ਆ। ਓਏ ਉਹਦੇ ਭਰਾ ਡਾਕਟਰ ਵਰਗਾ ਹੀ ਲੱਗਦਾ ਇਹ ਓਏ। ਚੱਲੋ ਰਾਏ ਸਾਹਿਬ ਆ ਗਏ ਸੀ ਕਹਿੰਦੇ, ਇੱਧਰ ਜੋਤਾ। ਚਲੋ ਜੀ ਹਰਮਨ ਹੋਣੀ ਆਪਣੇ ਪਿੰਡ ਚੱਲ ਗਿਆ ਸੀ ਤੇ ਆਪਾਂ ਵੀ ਹੁਣ ਚੱਲਦੇ ਆਂ। ਤੇ ਇਹ ਤੋਂ ਮੋਰ ਵਾਲੇ ਤੋਂ ਚੱਲ ਗਿਆ ਸੀ ਉੱਧਰ ਨੂੰ ਉਹ, ਤੇ ਆਪਾਂ ਹੁਣ ਚੱਲਦੇ ਪਿੰਡ ਨੂੰ।
ਇਹਨੂੰ ਵੀ ਕਰਾਤਾ ਹੁਣ।
ਹਰਮਨ ਯਾਰ ਟਾਇਰੇ ਦੇ ਦੇ ਮਾਂ ਚ ਕਿੰਨੇ ਦਾ ਲਿਆ? ਦੋ ਦੋ ਸੌ ਦਾ।
ਹੂੰ ਦੋ ਸੌ ਦਾ ਸਾਲਾ, ਦੋ ਹਜ਼ਾਰ ਦਾ।
ਵੈਸੇ ਆ ਟਾਇਰ।